ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈਗਾ ਵੀ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਫੈਬਰਿਕ ਦੇ ਵਿੱਚ, ਸਾਰੀ ਫੁੱਲ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਰੈਡੀ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਹੀ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਜਾਂ ਡਿਜ਼ਾਈਨਿੰਗ ਤੁਸੀਂ ਆਪਣੀ ਵੀ ਭੇਜ ਸਕਦੇ ਹੋਗੇ ਤੇ ਆਪਣੇ ਅਕੋਰਡਿੰਗ ਹੀ ਤੁਸੀਂ ਆਪਣਾ ਫੈਬਰਿਕ ਵਗੈਰਾ ਸਾਰੀ ਡਿਟੇਲ ਸਾਨੂੰ ਦੱਸ ਸਕਦੇ ਹੋ ਵੀ ਕਿਹੜਾ ਫੈਬਰਿਕ ਤੁਹਾਨੂੰ ਪਸੰਦ ਹੈਗਾ। ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਫੈਬਰਿਕ, ਸਟਿਚਿੰਗ ਵਰਕ, ਹੈਵੀ ਤੋਂ ਹੈਵੀ ਡਿਜ਼ਾਈਨਿੰਗ ਤੁਸੀਂ ਆਪਣੀ ਬ੍ਰਾਈਡਲ ਲਹਿੰਗਾ ਤੱਕ ਤੁਸੀਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏ। ਸਰਦੀਆਂ ਵਾਲੇ ਆਪਾਂ ਮੌਸਮ ਦੇ ਅਕੋਰਡਿੰਗ ਹੀ ਹੁਣ ਆਪਾਂ ਤੁਹਾਨੂੰ ਪ੍ਰਿੰਟ ਦੇ ਵਿੱਚ ਸਾਰੇ ਸੂਟ ਲੈ ਕੇ ਆਏ। ਬਹੁਤ ਸੋਹਣੇ ਡਿਜ਼ਾਈਨਰ ਸੂਟ ਨੇਗੇ ਆਪਣੇ ਕੋਲ, ਵਧੀਆ ਬ੍ਰਾਂਡ ਵਾਲੇ ਸੂਟ ਨੇਗੇ। ਜਿਹਨੂੰ ਜਿਵੇਂ ਕੋਈ ਸੂਟ ਪਸੰਦ ਹੋਇਆ, ਉਹ ਸਾਨੂੰ ਆਪਣਾ ਜਿਹੜਾ ਸਕਰੀਨਸ਼ਾਟ ਆ ਭੇਜ ਕੇ ਸੂਟ ਜਿਹੜਾ ਤੁਸੀਂ ਆਪਣਾ ਬਾਏ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਹੋਰ ਪ੍ਰਿੰਟ ਵਗੈਰਾ ਵੀ ਮਿਲ ਜਾਣਗੇ, ਹੋਰ ਫੋਟੋਆਂ ਤੁਸੀਂ ਆਪਣੇ ਸੈਂਡ ਕਰਵਾ ਕੇ ਉਹਦਾ ਜਿਹੜਾ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਜੋ ਪਹਿਲਾ ਸੂਟ ਅੱਜ ਦਾ। ਹਾਂਜੀ, ਜਿਹੜੇ ਪਹਿਲੇ ਸੂਟ ਨੇ ਆਪਣੇ, ਦੇਖੋ ਇਹ ਆਪਾਂ ਲੈ ਕੇ ਆਏ ਕਾਟਰੇਜ ਦੇ ਵਿੱਚ। ਕਾਟਰੇਜ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਆਪਾਂ ਨੂੰ ਇਸ ਵਾਰ ਵੀ। ਵੈਸੇ ਤਾਂ ਹਰ ਵਾਰ ਹੀ ਆਪਣੇ ਸੋਹਣੇ ਪ੍ਰਿੰਟ ਹੁੰਦੇ ਨੇਗੇ ਕਾਟਰੇਜ ਦੇ ਵਿੱਚ। ਇਹ ਆਪਾਂ ਨੂੰ ਮੈਚਿੰਗ ਵੀ ਮਿਲ ਜਾਂਦੇ ਨੇ ਤੇ ਆਲ ਓਵਰ ਵੀ ਮਿਲ ਜਾਂਦੇ ਨੇ, ਬਸ ਰੇਟ ਦਾ ਥੋੜਾ ਜਿਹਾ ਫਰਕ ਪੈ ਜਾਂਦਾਗਾ। ਦੇਖੋ, ਇਹ ਵਾਲੀ ਦੇ ਨਾਲ ਪਲੇਨ ਬਾਟਮ ਆਗੀ, ਮਸਟਰਡ ਕਲਰ ਦਾ ਸੂਟ ਹੈਗਾ ਇਹ ਆਪਣਾ ਕਾਟਰੇਜ ਦਾ, ਮਸਟਰਡ ਕਲਰ ਦਾ ਸੂਟ ਆ। ਦੇਖੋ ਸ਼ਰਟ ਦੇਖੋ ਬਹੁਤ ਸੋਹਣੀ ਹੈਗੀ। ਇਹ ਵਾਲੀ ਆ ਗਈ ਇਹਦੀ ਸ਼ਰਟ, ਪ੍ਰਿੰਟ ਵਾਲੀ ਸ਼ਰਟ ਆ ਤੇ ਨਾਲ ਇਹਦੇ ਪਲੇਨ ਬਾਟਮ ਆ ਗਈ। ਕਾਫੀ ਸੋਹਣਾ ਪ੍ਰਿੰਟ ਆਪਣਾਗਾ ਰੈਡੀ ਹੋਇਆ। ਹਾਂਜੀ, ਹੁਣ ਤੁਸੀਂ ਜੇਕਰ ਇਹ ਤੇ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈਗੀ ਤਾਂ ਆਪਣੀ ਡਿਜ਼ਾਈਨਿੰਗ ਭੇਜ ਕੇ ਮਸ਼ੀਨ ਵਰਕ ਦੇ ਵਿੱਚ, ਆਰੀ ਦੇ ਵਿੱਚ, ਜਿਵੇਂ ਤੁਹਾਨੂੰ ਪਸੰਦ ਆ, ਤੁਸੀਂ ਕੱਲੀ ਬਾਟਮ ਤੇ ਵਰਕ ਕਰਵਾਉਣਾ, ਘੇਰੇ ਤੇ, ਤੇ ਜਾਂ ਸੈਂਟਰ ਪੈਨਲਾਂ ਦੇ ਨਾਲ ਆਵੇ ਜਾਂ ਕੱਲੀਆਂ ਬਾਹਾਂ ਤੇ, ਸਲਵਾਰ ਤੇ, ਹਨਾ, ਜਿਵੇਂ ਵੀ ਤੁਸੀਂ ਆਪਣਾ ਵਰਕ ਵਗੈਰਾ ਕਰਾਉਣਾਗਾ, ਸਾਰੀ ਡਿਟੇਲ ਸਾਨੂੰ ਆਪਣੀ ਭੇਜ ਕੇ ਉਵੇਂ ਵਰਕ ਕਰਵਾ ਸਕਦੇ ਹੋਗੇ। ਨਾਲ ਦੁਪੱਟਾ ਤਿਆਰ ਕਰਵਾਉਣਾ, ਸਟਿਚਿੰਗ ਕਰਵਾਉਣੀ ਆ, ਜਿਵੇਂ ਵੀ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋਗੇ। ਇਹਦੇ ਵਿੱਚ ਤੁਹਾਨੂੰ ਕਲਰ ਤੇ ਪ੍ਰਿੰਟ ਵਗੈਰਾ ਹੋਰ ਕਾਫੀ ਮਿਲ ਜਾਣਗੇ। ਇਸ ਤੋਂ ਇਲਾਵਾ ਵੀ ਤੁਸੀਂ ਆਪਣੀ ਕੋਈ ਹੋਰ ਫੋਟੋ ਸੈਂਡ ਕਰਵਾ ਕੇ ਸਾਡੇ ਤੋਂ ਪ੍ਰਿੰਟ ਵਗੈਰਾ ਜਿਹੜਾ ਤੁਸੀਂ ਲੈ ਸਕਦੇ ਹੋਗੇ। ਪਹਿਲਾ ਪ੍ਰਿੰਟ ਆਪਣਾ ਇਹ ਵਾਲਾ ਸੀਗਾ। ਸੈਕੰਡ ਪ੍ਰਿੰਟ ਆਪਣੇ ਕੋਲ ਆਇਆ, ਦੇਖੋ ਗ੍ਰੇ ਕਲਰ ਦੇ ਵਿੱਚ। ਸੈਕੰਡ ਪ੍ਰਿੰਟ ਆਪਣੇ ਕੋਲ ਗ੍ਰੇ ਕਲਰ ਦਾ ਹੈਗਾ। ਇਹ ਵੀ ਇਦਾਂ ਹੀ ਮੈਚਿੰਗ ਦੇ ਵਿੱਚ ਆਪਣੇ ਕੋਲ।
ਪ੍ਰਿੰਟ ਵਾਲੀ ਸ਼ਰਟ, ਬਹੁਤ ਸੋਹਣੇ ਸੋਹਣੇ ਕਲਰ, ਸਰਦਾਰੀ ਜਿਹੇ ਕਲਰ ਨੇਗੇ। ਦੇਖੋ, ਕੋਈ ਵੀ ਐਦਾਂ ਨਹੀਂ ਚੜਕ ਭੜਕ ਵਾਲੇ ਕਲਰ ਨਹੀਂ ਹੈਗੇ, ਸਰਦਾਰੀ ਤੇ ਰਾਇਲ ਲੁੱਕ ਵਾਲੇ ਕਲਰ ਨੇ ਆਪਣੇ ਕੋਲ। ਕੋਟਰੇਜ ਦੀ ਫੈਬਰਿਕ ਆ, ਬਹੁਤ ਸੋਹਣੀ ਕੋਟਰੇਜ ਦੀ ਫੈਬਰਿਕ ਰਹੂਗੀ ਆਪਣੇ ਕੋਲ। ਇਹ ਤੇ ਆਪਾਂ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰ ਸਕਦੇ ਹਾਂਗੇ, ਇਹ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਦੇਖੋ, ਇਹਦੇ ਨਾਲ ਆ ਗਈ ਆਪਣੇ ਕੋਟਰੇਜ ਦੀ ਹੀ ਬਾਟਮ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਆਪਣਾ। ਜਿਹੜਾ ਨੈਕਸਟ ਹੈਗਾ, ਇਹ ਵੀ ਆਪਣਾ ਕੋਟਰੇਜ ਦਾ ਹੀ ਹੈਗਾ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਵੀ, ਲਾਈਟ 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 ਇਹ ਸ਼ੇਡ ਨੇਗੇ। ਦੇਖੋ, ਇਹ ਵਾਲਾ ਆ ਗਿਆ ਤੇ ਨਾਲ ਇਹਦੇ ਆ ਗਈ ਆਪਣੇ ਇਹ ਬਾਟਮ, ਇਹ ਵਾਲੀ ਬਾਟਮ ਆ ਗਈ। ਅਗਰ ਤੁਸੀਂ ਇਹ ਵਾਲੀ ਬਾਟਮ ਨੂੰ ਹਟਾ ਕੇ ਹਨਾ ਤੁਸੀਂ ਮੈਰੂਨ ਕਲਰ ਦੀ ਬਾਟਮ ਲਗਾਉਣੀ ਹੈ, ਇਦਾਂ ਵੀ ਲਵਾ ਸਕਦੇ ਹੋ। ਆਪਾਂ ਇਦਾਂ ਹੀ ਮੈਚਿੰਗ ਕਰ ਸਕਦੇ ਹਾਂ ਇਹਦੀ। ਬਾਟਮ ਦਾ ਕਲਰ ਜਿਵੇਂ ਤੁਹਾਨੂੰ ਪਸੰਦ ਹੈ, ਜੇਕਰ ਲਾਈਟ ਡਾਰਕ ਦਾ ਤੁਸੀਂ ਕੰਬੀਨੇਸ਼ਨ ਕਰਨਾ, ਉਦਾਂ ਕਰ ਸਕਦੇ ਹੋ, ਉਹੋ ਜਿਹੀ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ। ਆਪਾਂ ਡਾਰਕ ਤੁਹਾਨੂੰ ਜਿਹੜੀ ਬਾਟਮ ਉਹ ਲਗਾ ਕੇ ਦੇ ਸਕਦੇ ਹਾਂਗੇ। ਹਾਂਜੀ, ਜਿਹੜੇ ਆਪਣੇ ਦੂਸਰੇ ਸੂਟ ਨੇਗੇ, ਇਹ ਆਪਣੇ ਕੋਟਰੇਜ ਦੇ ਸੀ। ਇਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਪ੍ਰਿੰਟ ਵਗੈਰਾ ਇਹਦੇ ਵਿੱਚ ਕਾਫੀ ਮਿਲ ਜਾਣਗੇ। ਤੇ ਜਿਹੜਾ ਆਪਣਾ ਨੈਕਸਟ ਹੈਗਾ, ਦੇਖੋ, ਬਰੋਸਾ ਵੈਲਵਟ ਦੇ ਵਿੱਚ ਹੈਗਾ। ਬਰੋਸਾ ਵੈਲਵਟ ਦਾ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਇਹ ਚੱਲਿਆ ਹੋਇਆ ਹੈਗਾ। ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਡਿਜ਼ਾਈਨਿੰਗ ਮਿਲ ਜੂਗੀ, ਕਾਫੀ ਜ਼ਿਆਦਾਤਰ ਤੁਹਾਨੂੰ ਡਿਜ਼ਾਈਨਿੰਗ ਇਹਦੇ ਵਿੱਚ ਮਿਲ ਜੂਗੀ। ਬਰੋਸਾ ਵੈਲਵਟ ਦੇ ਵਿੱਚ ਬਹੁਤ ਜ਼ਿਆਦਾ ਗ੍ਰੇਸਫੁਲੀ ਫੈਬਰਿਕ ਆ ਇਹ ਆਪਣਾ, ਬਹੁਤ ਸੋਹਣਾ ਲੱਗਦਾ। ਦੇਖੋ, ਸਟਿਚ ਹੋਇਆ ਹੋਇਆ ਕਾਫੀ ਸੋਹਣਾ ਲੱਗਦਾ। ਆਪਾਂ ਸਟਿਚ ਕੀਤੇ ਹੋਏ ਸੂਟ ਵੀ ਤੁਹਾਨੂੰ ਦਿਖਾਵਾਂਗੇ ਬਰੋਸਾ ਵੈਲਵਟ ਦੇ। ਲਾਸਟ ਟਾਈਮ ਵੀ ਆਪਾਂ ਨੇ ਬਰੋਸਾ ਵੈਲਵਟ ਤੇ ਕਾਫੀ ਜ਼ਿਆਦਾ ਸੂਟ ਰੈਡੀ ਕੀਤੇ ਸੀਗੇ, ਵਰਕ ਵਗੈਰਾ ਨਾਲ ਵੀ ਰੈਡੀ ਹੋਏ ਸੀ ਆਪਣਾ ਤੇ ਇਹਦਾ ਪ੍ਰਿੰਟ ਵਗੈਰਾ ਨਾਲ ਵੀ। ਦੇਖੋ, ਕਾਫੀ ਸੋਹਣਾ ਇਹ ਮੈਚਿੰਗ ਸੂਟ ਹੈਗਾ ਆਪਣਾ, ਇਹਦੇ ਨਾਲ ਬਲੈਕ ਕਲਰ ਦੀ ਕਰੇਪ ਦੀ ਬਾਟਮ ਹੈ। ਹੁਣ ਤੁਸੀਂ ਇਹਤੇ ਕੋਈ ਡਿਜ਼ਾਈਨਿੰਗ ਰੈਡੀ ਕਰਵਾਉਣੀ ਆ, ਆਪਣਾ ਦੱਸ ਕੇ ਡਿਜ਼ਾਈਨਿੰਗ ਰੈਡੀ ਕਰਵਾ ਸਕਦੇ ਹੋ। ਪ੍ਰਿੰਟਿੰਗ ਕਲਰ ਇਹਦੇ ਵਿੱਚ ਤੁਹਾਨੂੰ ਬੇਅੰਤ ਹੀ ਮਿਲ ਜਾਣਗੇ, ਜਿਹੜਾ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਆਪਣਾ ਲੈ ਸਕਦੇ ਹੋ। ਇਹ ਬਰੋਸਾ ਵੈਲਵਟ ਦਾ ਸੂਟ ਸੀਗਾ। ਜਿਹੜੇ ਨੈਕਸਟ ਨੇਗੇ, ਬਿਲਕੁਲ ਨਵਾਂ ਫੈਬਰਿਕ ਆਇਆ ਹੈਗਾ ਆਪਣਾ, ਜੈਨੀਫਰ ਸਿਲਕ ਬੋਲਿਆ ਜਾਂਦਾ ਇਹਨੂੰ। ਬਿਲਕੁਲ ਟ੍ਰੈਂਡ ਦੇ ਵਿੱਚ, ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਇਹ ਵਾਲਾ ਆਪਣਾ ਫੈਬਰਿਕ ਚੱਲ ਰਿਹਾ ਹੈਗਾ। ਮੈਚਿੰਗ ਦੇ ਵਿੱਚ ਹੀ ਆਪਾਂ ਨੂੰ ਇਹ ਵਾਲਾ ਫੈਬਰਿਕ ਮਿਲੂਗਾ। ਦੇਖੋ, ਇਹਦਾ ਜੈਨੀਫਰ ਸਿਲਕ ਦੇ ਆਪਣੇ ਜਿਹੜੇ ਪ੍ਰਿੰਟ ਨੇਗੇ, ਸੂਟ ਨੇਗੇ। ਦੇਖੋ ਇਹਦਾ, ਇਹਦੇ ਵਿੱਚ ਵੀ ਆਪਾਂ ਨੂੰ ਰਾਇਲ ਲੁੱਕ ਵਾਲੇ ਹੀ ਪ੍ਰਿੰਟ ਮਿਲਣਗੇ, ਨਾਲ ਮੈਚਿੰਗ ਇਹਦੇ ਬਾਟਮ। ਕਾਫੀ ਜ਼ਿਆਦਾ ਸੋਹਣੇ ਸੋਹਣੇ ਆਪਣੇ ਕੋਲ ਕਲਰ ਨੇਗੇ। ਇੱਕ ਕਲਰ ਆਪਣੇ ਕੋਲ ਇਹ ਆਇਆ ਤੇ ਦੂਸਰਾ ਸੈਕੰਡ ਕਲਰ ਦੇਖੋ ਤੁਸੀਂ, ਚੈੱਕ ਕਰੋ, ਬਹੁਤ ਪਿਆਰਾ। ਦੇਖੋ, ਆਪਣਾ ਸੈਕੰਡ ਕਲਰ ਹੈਗਾ, ਇਹ ਵਾਲਾ ਆਪਣਾ ਆ ਗਿਆ ਸੈਕੰਡ ਕਲਰ, ਨਾਲ ਹੀ ਇਹਦੇ ਆ ਗਈ ਇਦਾਂ ਪਲੇਨ ਬਾਟਮ। ਬਹੁਤ ਸੋਹਣਾ ਆਪਣਾ ਸੈਕੰਡ ਕਲਰ ਆ। ਜੈਨੀਫਰ ਸਿਲਕ ਬਿਲਕੁਲ ਟ੍ਰੈਂਡ ਦੇ ਵਿੱਚ ਚੱਲ ਰਿਹਾ ਨਵਾਂ ਫੈਬਰਿਕ ਹੈਗਾ ਆਪਣਾ ਜੈਨੀਫਰ ਸਿਲਕ ਦਾ। ਤੇ ਤੀਸਰਾ ਜਿਹੜਾ ਆਪਣੇ ਕੋਲ ਕਲਰ ਹੈਗਾ, ਗਾਜਰੀ ਕੈਰਟ ਕਲਰ। ਦੇਖੋ, ਤਿੰਨੇ ਹੀ ਕਲਰ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਇਹਦੇ ਨਾਲ ਵੀ ਆਪਣੀ ਆਊਗੀ ਮੈਚਿੰਗ ਬਾਟਮ। ਬਹੁਤ ਸੋਹਣਾ, ਬਹੁਤ ਪਿਆਰੇ ਪਿਆਰੇ ਕਲਰ ਨੇਗੇ ਆਪਣੇ ਕੋਲ। ਇੱਕ ਪਹਿਲਾ ਕਲਰ ਆ ਗਿਆ ਆਪਣੇ ਕੋਲ ਮਸਟਰਡ, ਇਹਦੇ ਨਾਲ ਦੇਖੋ ਇਦਾਂ ਆ ਗਈ ਮਸਟਰਡ ਬਾਟਮ। ਦੂਸਰਾ ਆ ਗਿਆ ਇਹ ਵਾਲਾ, ਆਪਣੇ ਕੋਲ ਆ ਗਿਆ ਪਰਪਲ, ਤੀਸਰਾ ਆ ਗਿਆ ਕੈਰਟ। ਇਹਨਾਂ ਤੋਂ ਇਲਾਵਾ ਵੀ ਤੁਹਾਨੂੰ ਕਲਰ ਹੋਰ ਮਿਲ ਜਾਣਗੇ। ਇਹੀ ਨਹੀਂ ਹੈਗਾ ਵੀ ਆਪਣੇ ਕੋਲ ਸਿਰਫ ਤਿੰਨ ਕਲਰ ਹੀ ਨੇ, ਤਿੰਨ ਕਲਰਾਂ ਤੋਂ ਇਲਾਵਾ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਜਿਹੜਾ ਤੁਹਾਨੂੰ ਪਸੰਦ ਹੋਇਆ ਤੁਸੀਂ ਉਹ ਲੈ ਸਕਦੇ ਹੋ। ਡਿਜ਼ਾਈਨਿੰਗ ਆ, ਸਟਿਚਿੰਗ, ਜੋ ਵੀ ਤੁਹਾਨੂੰ ਹਨਾ ਚੀਜ਼ ਕੋਈ ਪਸੰਦ ਹੋਈ, ਤੁਸੀਂ ਉਹ ਆਪਣੀ ਕਰਵਾ ਕੇ ਇਹਨਾਂ ਤੇ ਲੈ ਸਕਦੇ ਹੋ। ਬਿਲਕੁਲ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਨਵਾਂ ਫੈਬਰਿਕ ਆ ਇਹ ਆਪਣਾ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਆਪਣਾ ਰਾਮਟੈਕਸ ਪਸ਼ਮੀਨਾ ਦਾ ਸੂਟ ਹੈਗਾ। ਰਾਮਟੈਕਸ ਪਸ਼ਮੀਨਾ, ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਜ਼ਿਆਦਾ ਜਿਹੜੇ ਆ ਚੁੱਕੇ ਨੇਗੇ ਪ੍ਰਿੰਟ ਵਗੈਰਾ ਰਾਮਟੈਕਸ ਪਸ਼ਮੀਨਾ ਦੇ। ਦੇਖੋ, ਇਹ ਆ ਗਿਆ ਆਪਣਾ ਸ਼ਰਟ ਤੇ ਨਾਲ ਆ ਗਈ ਇਹਦੇ ਮੈਚਿੰਗ ਬਾਟਮ। ਇਹ ਵਾਲੀ ਮੈਚਿੰਗ ਬਾਟਮ ਆ ਗਈ ਤੇ ਨਾਲ ਆ ਗਈ ਇਹਦੇ ਸ਼ਰਟ। ਤੇ ਦੇਖੋ, ਇਹਦੇ ਰਾਮਟੈਕਸ ਦੀ ਤੁਹਾਨੂੰ ਜਿਹੜੀ ਮੋਹਰ ਹੈਗੀ ਉਹ ਲੱਗੀ ਹੋਈ ਮਿਲੂਗੀ ਰਾਮਟੈਕਸ ਦੀ। ਇਹਦੇ ਉੱਪਰ ਨਾ ਕੋਈ ਬੁਰਾ ਆਵੇ, ਨਾ ਕੋਈ ਚੜੇ ਸਿੱਜੇ, ਕੁਝ ਨਹੀਂ ਹੁੰਦਾ ਹੈਗਾ। ਜਿੰਨੇ ਵੀ ਤੁਹਾਨੂੰ ਕਲਰ ਵਗੈਰਾ ਪਸੰਦ ਨੇ, ਇਹਦੇ ਵਿੱਚ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਕਲਰ ਨੇ ਇਹਦੇ ਵਿੱਚ ਤਾਂ ਆਪਣੇ ਕੋਲ। ਹਾਂਜੀ, ਇਹ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਸਾਰੇ ਦਿਖਾ ਚੁੱਕੇ ਹਾਂਗੇ। ਕਾਫੀ ਸੋਹਣੇ ਆ ਆਪਣੇ ਕੋਲ ਕਲਰ ਵਗੈਰਾ, ਪ੍ਰਿੰਟ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਭਾਵੇਂ ਤੁਸੀਂ ਆਪਣਾ ਪਾਰਟੀ ਵੇਅਰ ਪ੍ਰਿੰਟ ਸੂਟ ਲਓ, ਭਾਵੇਂ ਆਪਣਾ ਕੋਈ ਡੇਲੀ ਵੇਅਰ ਲਓ, ਹਨਾ, ਹਰ ਇੱਕ ਫੈਬਰਿਕ ਦੇ ਵਿੱਚ ਮਿਲ ਜੂਗਾ, ਹਰ ਇੱਕ ਕਲਰ ਕੰਬੀਨੇਸ਼ਨ ਦੇ ਵਿੱਚ ਮਿਲ ਜੂ। ਜਿਵੇਂ ਵੀ ਤੁਸੀਂ ਚਾਹੋ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਡਿਜ਼ਾਈਨ ਕਰਾ ਕੇ ਲੈ ਸਕਦੇ ਹੋ। ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।